ਹੁਣ ਹੋ ਗਈਆਂ ਆਪਣੀਆਂ ਬਟਾਲੇ ਸ਼ਹਿਰ ਨੂੰ ਜਾਣ ਦੀਆਂ ਤਿਆਰੀਆਂ।
ਤਿਆਰੀਆਂ।
ਹਾਂ।
ਤਿਆਰੀਆਂ ਹੋ ਗਈਆਂ।
ਤੇ ਤੋਈਆਂ ਆਈ ਨਹੀਂ ਕਿਤੇ। ਇੱਕ ਹੋਰ ਦੇ ਦਿਓ। ਬਸ।
ਤੁਸੀਂ ਵੀ ਦੇ ਦਿਓ ਮੇਰੇ।
ਭਾਈ ਕਰ ਦੋ।
ਮੇਰੇ ਵੀ।
ਦੋ ਕਰ ਦੋ। ਹਾਂ, ਵੈਰੀ ਗੁੱਡ।
ਫੇਰ ਆਉਣਾ ਬਹੁਤ ਜ਼ਰੂਰੀ ਕੰਮ ਆ।
ਹਾਂ, ਚਲੋ ਜੀ, welcome, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਚੱਲੇ ਹਾਂ ਆਪਾਂ ਵਾਪਸੀ ਘਰੇ ਤੇ ਡੈਡੀ ਜੀ ਦੀ ਕਾਲ ਆਈ ਸੀ, ਰੋਈ ਜਾਂਦੀ ਸੀ। ਤੇ ਓਕੇ ਦੀਦੀ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।
Bye bye.
ਹੁਣ ਮੈਂ ਗੁੜੀਆ ਚੁੱਕੀ ਮਿਲ ਨਹੀਂ ਸਕਦਾ। ਹੈਂ, ਕੋਈ ਨਹੀਂ, ਆ ਲੈ ਬਾਈ ਬਾਈ। ਨਹੀਂ, ਸੀਟ ਬੈਲਟ ਲਾ ਲਓ, ਫਿਰ ਗੁੜੀਆ ਫੜ ਲਓ। ਰੁਕ ਤੇ ਜਾ, ਚੱਲ ਜੀ ਓ ਭਰਾਵਾ, ਚੱਲ ਜੀ ਓਏ। ਹਾਂ ਹਾਂ, ਓ ਤੇਰੀ, ਓ ਤੇਰੀ ਕਾਹਲੀ ਪੈ ਜਾਂਦੀ ਝੱਟ। ਮੈਂ ਕੁਛ ਕਿਹਾ?
ਕਿੱਦਾਂ ਹਰਗੁਣ?
ਏਦਾਂ।
ਦਾਦਾ ਕੋ ਚੱਲੋ।
ਬਾਏ, ਮੈਂ ਚੱਲਿਆ।
ਸਰਤਾਜ ਦੇ ਨੂੰ ਅੱਵਲ ਹਿਫਾਜ਼ਤ ਮੰਗਦਾ ਹੀ ਦੀ ਸਲਾਮਤੀ।
ਪਹੁੰਚ ਗਏ ਘਰੇ ਆਪਾਂ। ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ, ਠੀਕ ਆ, ਤੁਸੀਂ ਸੁਣਾਓ, ਠੀਕ ਠਾਕ ਜੀ? ਹਾਂ ਦੇ
ਮੇਰਾ ਰਾਜਾ ਆਇਆ। ਦਾਦੀ ਨੇ ਮਾਂ ਸੁਣੀ, ਕਹਿੰਦੀ ਆ ਕੇ ਮੇਰੇ ਹੱਥ ਬਣਾਈ।
ਆ ਫੜੀ ਫੋਨ।
ਚਾਹ ਕਰ ਮੇਰੀ ਕਹਿੰਦੀ ਕਿੱਥੇ ਆ?
ਚਾਹ ਕਰਦੇ।
ਬਸੀ ਪਾ ਦੋ। ਪੰਜਾਬ ਯਾਰ ਉਦੋਂ ਹਾਰ ਗਿਆ, ਉਹ ਬੜਾ ਦੁੱਖ ਜਿਹਾ ਲੱਗਾ ਜੀ। ਹੈਂ?
ਦਾਦੂ ਨੇ ਫੇਰ ਕੜਾ ਓਡਾ ਹੀ ਲਿਆਂਦਾ ਈ ਵੱਡਾ।
ਇਹ ਉਹ ਮੇਚਾ ਜਿਹੇ ਡੈਡੀ ਜੀ ਭੇਜਿਆ ਸੀ ਕੜੇ ਦਾ।
ਉਹ ਯਾਰ ਪੈਸੇ ਮਾਰ ਕੇ ਫੇਰ ਮੈਂ ਉਹ ਮੁੰਡੇ ਨੂੰ ਦਿੱਤੇ।
ਛੋਟਾ ਹੀ ਆ, ਛੋਟਾ ਹੀ।
ਓਡਾ ਹੀ ਸਾਈਜ਼।
ਉਹਦੇ ਨਾਲ ਨਿੱਕਾ ਮਾੜਾ ਜਿਹਾ ਲੱਗਦਾ। ਹਾਂ, ਰੋਟੀ ਖਾਣੀ ਪੁੱਤੂ ਨੇ?
ਕਿੱਥੋਂ ਆਇਆ ਸੀ?
ਓਏ ਓਏ।
ਮੰਮੀ, ਡੈਡੀ, ਭੈਣ, ਭਰਾ, ਭਰਜਾਈ, ਉਹ ਉਹ ਉਹ।
ਤੇਰੀ ਉਹ। ਉਹ ਕੈਚ ਹੋ ਗਿਆ ਲੈ, ਹੈਡ ਆਊਟ ਹੋ ਗਿਆ ਜੀ ਹੁਣ।
ਚਿੜੀ ਉੱਡ ਕਾਂ ਉੱਡ, ਤੂੰ ਚਿੜੀ ਉੱਡ ਕਾਂ।
ਸਕੋਰ ਕਿਹੜੇ ਰੁਕਣ ਡਏ ਆ, ਸਕੋਰ ਤੇ ਅੱਗ ਨਿਕਲਦੀ ਜਾਣ ਡਈ ਫੇਰ, ਸਕੋਰ ਬਹੁਤ ਡਿਆ ਸੁੱਟਣਾ।
ਇੱਕ ਬੱਚੇ।
ਪਹਿਲਾਂ ਰੌਣਕਾਂ ਲੱਗ ਜਾਂਦੀਆਂ ਨੇ ਜਦੋਂ ਇਹ ਆ ਜਾਂਦੀ ਹੈ। ਤੇ ਦਾਦੂ ਨੂੰ ਹੁਣ ਨਾ ਆ ਰੋਈ ਸੀਗੇ।
ਰੋਈ ਫਿਰ ਸਾਈਕਲ ਵਾਲਾ? ਤੇਰਾ ਸਾਈਕਲ ਕਿੱਥੇ?
ਤੁਹਾਡੇ ਵੱਲ ਵੇਖ ਨਹੀਂ ਰੋਈ ਜਾਂਦੀ, ਹੌਕੇ ਜੇ ਭਰਨ ਡਈ।
ਆਹੋ, ਕੇ ਜੇ ਪਰ।
ਸਾਈਕਲ ਕਿੱਥੇ?
ਸਾਈਕਲ ਕਿੱਥੇ ਕਾਕੇ ਦਾ?
ਆਏ ਚੈੱਕ ਆਏ।
ਤੇਰਾ ਸਾਈਕਲ ਸੀ?
ਸਾਈਕਲ।
ਸਾਈਕਲ।
ਦਾਦੂ ਕਿੱਥੇ ਆ?
ਓਏ ਸਾਰਾ ਪਤਾ ਹੀ ਨਹੀਂ ਕਿਤੇ ਮੇਰੇ ਬੂਟੇ ਨੂੰ ਕਿਤੇ ਚਿੜੀ ਉੱਡ, ਕਾਂ ਉੱਡ।
ਆਈ
ਚਿੜੀ ਉੱਡ, ਕਾਂ ਉੱਡ, ਕਬੂਤਰ ਉੱਡ, ਹਾਥੀ ਉੱਡ।
ਓਏ, ਇਹਨੇ ਗਲਤ ਕਿਹਾ। ਹਾਥੀ, ਹਾਥੀ, ਹਾਥੀ ਉੜਦਾ ਹੁੰਦਾ, ਹਾਥੀ ਉੜਦਾ ਹੁੰਦਾ। ਓਏ ਨੀ ਮਾਂ ਸਦਕੇ ਨੀ ਕਿਤੇ ਬਾਬੇ ਕਿਤੇ ਨਿੱਕੇ ਨੀ ਕਿਤੇ ਕਿਤੇ ਬਾਬੇ।
ਵਾਹਿਗੁਰੂ ਵਾਹਿਗੁਰੂ। ਡਰ ਜੀ, ਇੱਥੇ ਥੱਲੇ ਇਹਨੂੰ ਤਾਰੋ, ਵੇਖਿਓ ਤੁਰਦੀ ਭਰਾ। ਇਹ ਤੇ ਇਹ ਨਹੀਂ ਵੀ ਹੋਵੇ ਆ ਬਸ ਆ ਵੇ ਵੇ ਹੁਣ ਕਿਉਂ ਹੁਣ ਤੇ ਭੱਜੀ ਫਿਰਦੀ ਤੇ। ਮੈਂ ਆ ਚੂਚੇ ਦੇ ਨਾ ਇਦਾਂ ਕੱਪੜੇ ਦੇ ਲੱਥ ਗਏ ਜਦੋਂ ਉਹ ਮਤਲਬ ਮੁਰਗੇ ਵਾਲੇ ਲਾਉਂਦੇ ਨਹੀਂ ਖਲ ਜੀ ਉੱਤੋਂ। ਹਾਂ, ਇਹਨੇ ਹਰਗੁਣ ਨੇ ਖਿੱਚ ਕੇ ਨਾ ਲਾਤਾ ਉਹ ਨੀਚੇ।
ਵਧੀਆ ਵਧੀਆ ਫਿਰ।
ਹੱਸ ਦੋ ਤੁਸੀਂ ਵੀ।
ਠੀਕ ਠੀਕ ਠੀਕ। ਔਰ ਸਹੂਲਤ ਦਿੱਤੀ ਸਰਕਾਰ ਨੇ ਵੀ ਸਹੂਲਤ।
ਤੇ ਮਾਮਾ ਜੀ ਦੀ ਕਾਲ ਆਉਣ ਡਈ, ਡੈਡੀ ਜੀ ਗੱਲ ਕਰਨ ਡੇ ਨੇ ਤੇ ਮੰਮੀ ਨੇ ਕਰ ਲਈ ਇਹ ਗੱਲ।
ਵਧੀਆ ਗੱਲ।
ਮੰਮੀ ਨੂੰ ਬੜੀ ਖੁਸ਼ੀ ਹੁੰਦੀ ਜਦੋਂ ਕੋਈ ਉਹਨਾਂ ਦੇ ਭਾਬੀ ਦੇ ਭਰਾ ਫੋਨ ਕਰਦੇ ਨੇ। ਚਲੋ ਚਾਅ ਹੀ ਹੁੰਦਾ, ਹੋਰ ਕੀ ਆ ਵੀ ਬੰਦੇ ਨੇ ਦੁਨੀਆ ਤੋਂ ਕੀ ਲੈ ਜਾਣਾ, ਬਸ ਇਹ ਆ ਵੀ ਦੁੱਖ ਸੁੱਖ ਸਾਂਝਾ ਕਰ ਲਏ, ਕੋਈ ਹੱਸ ਕੇ ਬੁਲਾ ਲੇ, ਸਭ ਕੁ ਵਿੱਚ ਹੀ ਆ ਜਾਂਦਾ।
ਆ ਰੋਟੀ ਖਾ ਲਿਆ। ਇਹ ਆਏ ਆ ਸਕੂਲੋਂ ਗਏ ਅੰਮ੍ਰਿਤਸਰ। ਅੱਜ ਆਏ ਜੇ ਆਏ।
ਤੇ ਮੰਮੀ ਬੜੇ ਖੁਸ਼।
ਮੈਂ ਤਾਂ ਰੋਟੀ ਪਾਣੀ ਛਕ ਲਿਆ।
ਆਜੋ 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 ਆਜੋ, ਆਏ ਓਏ ਵੇਖੇ ਤੁਰਨ ਲੱਗਾ ਨਾ ਮੇਰਾ ਪੁੱਤ ਹੁਣ।
ਉਹ ਜੁੱਤੀ ਅੜ ਗਈ ਕਿਤੇ।
ਇਧਰ ਮਾਵਾਂ ਧੀਆਂ ਚੁਗਣ ਡੀਆਂ ਨੇ ਹੁਣ ਸਾਗ, ਤੇ ਇਹ ਬਣੂਗਾ ਕੱਲ ਨੂੰ ਸਾਗ। ਇਹ ਡੈਡੀ ਹੁਣ ਪਲਾਟ ਚੋਂ ਲਿਆਂਦਾ, ਪਤਾ ਨਹੀਂ ਬਾਥੂ ਬੂਥੂ ਵਗੈਰਾ ਲਿਆਂਦਾ ਇਹਨਾਂ ਨੇ ਤੇ ਪਾਲਕ।
ਇੱਕ ਬਾਥੂ, ਇੱਕ ਚਲਾਈ, ਇੱਕ ਪਾਲਕ।
ਮਿਕਸ ਹੀ ਹੈ ਕੰਮ।
ਮਿਕਸੀ ਆ।
ਹੋਰ ਕੀ, ਇਹ ਸਮਝ ਲੈ ਮਿਕਸ ਸਾਗ ਲੱਗਾ ਬਣਨ।
ਵਿੱਚ ਜੇ ਦਾਲ ਪੈ ਜਾਣੀ।
ਹਾਂ ਗਾਣਾ ਤਾਂ ਨਹੀਂ ਲਾਇਆ।
ਤੇਲ ਨਾ ਵਾਵਾ ਨਵਾਲ ਦੇ ਜਰਾ ਕੁ। ਤੇ ਲਾ ਦੇ
ਮੇਰੇ ਨਾ ਸਿਰ ਨੂੰ ਨਾ ਉਹ ਜ਼ਖਮ ਜਿਹੇ ਨੀ ਜਿੱਦਾਂ ਹੋਏ ਹੁੰਦੇ, ਉਦਾਂ ਹੋਏ ਸੀ ਯਾਰ।
ਡਾਬਰਾ ਵਾਲਾ ਤੇਲ।
ਆਹ ਮੈਂ ਅੱਗੇ ਗਿਰੀ ਦਾ ਲਿਆਂਦਾ ਸੀ, ਉਹ ਡੈਡੀ ਨੇ ਆਪਣੇ ਸਿਰ ਨੂੰ ਲਾ ਲਾ ਮੁਕਾਤਾ।
ਨਹੀਂ, ਉਹ ਤੇ ਲਾਇਆ ਹੀ ਨਹੀਂ ਤੇ ਇੱਕੋ ਸ਼ੀਸ਼ੀ ਭਰੀ ਮੁੜ ਕੇ
ਮੈਂ ਲਾਇਆ ਤੂੰ।
ਹੈਂ
ਲਾਇਆ ਹੀ ਨਹੀਂ ਤੇ।
ਡੈਡੀ ਜੀ, ਮੈਂ ਕੱਲ੍ਹ ਜਾਣਾ, ਮੈਂ ਮਜ਼ਾਕ ਨਹੀਂ, ਕੱਲ੍ਹ ਜਾਣਾ ਬਾਜ਼ਾਰ ਤੇ ਮੈਂ ਨਾ ਉਹ ਲੈ ਕੇ ਆਉਣਾ ਵਾ, ਕੁੰਡਾ ਤੇ ਡੰਡਾ ਲੈ ਕੇ ਆਉਣਾ ਯਾਰ। ਚੱਲ ਡੰਡਾ ਤਾਂ ਹੈਗਾ, ਆਪਣਾ ਕੁੰਡਾ ਲੈ ਕੇ ਆਉਣਾ ਮੈਂ ਚਟਨੀ ਬਣਾਉਣਾ। ਤੇ ਮਜ਼ਾਕ ਨਹੀਂ, ਮੈਂ ਬਣਾਇਆ ਕਰਨੀ, ਡੇਲੀ ਬਣਾਇਆ ਕਰਨੀ ਚਟਨੀ, ਵੇਖੀ।
ਉਹ ਜਿਹੜਾ ਮਿੱਟੀ ਜਿਹਦਾ।
ਆਹੋ ਆਹੋ ਬਾਬਾ, ਜਿਹਦੇ 'ਚ ਮਤਲਬ ਸ਼ਰਦਾਈ ਨਹੀਂ ਬਣਾਉਂਦੇ ਨਿਹੰਗ ਸਿੰਘ, ਉੱਦਾਂ ਦਾ ਮਿਲਦਾ ਨਾ ਜਿਹੜਾ ਉਹਨਾਂ ਕੋਲ ਹੁੰਦਾ ਹੈ, ਉੱਦਾਂ ਦਾ ਲੈ ਕੇ ਆਊਂਗਾ।
ਹੂੰ ਹੂੰ ਆਹੋ ਆਹੋ, ਜਦੋਂ ਆਪਾਂ ਦੀਪੂ ਘਰ ਗਏ ਤੇ ਉੱਥੇ ਵੇਖਿਆ ਸੀ।
ਆਹੋ, ਨਹੀਂ ਤੇ ਇੱਦਾਂ ਕਰਾਂਗੇ, ਦੀਪੂ ਕਦੇ ਘਰ ਮੈਂ ਜਾਊਂਗਾ ਬਹਾਨੇ ਜਿਹਦੇ ਨਾਲ ਤੇ ਚੋਰੀ ਚੁੱਕ ਕੇ ਲੈ ਆਊਂਗਾ।
ਉਹਨਾਂ ਦੇ ਤਾਂ ਕਿੰਨੀਆਂ ਚੀਜ਼ਾਂ ਚੁੱਕਣ ਵਾਲੀਆਂ ਨੇ।
ਆਹੋ, ਸੋਹਣੀਆਂ ਲੱਗਦੀਆਂ।
ਆਹੋ।
ਚਲੋ ਕੋਈ ਨਹੀਂ, ਸੁੱਖ ਹੰਢਾਉਣੀਆਂ ਹੁਣ।
ਆਹੋ।
ਹੈਂ। ਮੈਂ ਗੱਡੀ ਦਾ ਸਨਰੂਫ ਦੇਖਣ ਵਾਸਤੇ ਆਇਆ, ਮੈਂ ਕਿਹਾ ਬੰਦ ਹੀ ਆ ਨਾ, ਬੰਦ ਹੀ ਆ, ਬੰਦ ਆ। ਸੰਦੀਪ ਦੇ ਨਾਲ ਨਾ ਛੋਟਾ ਜਿਹਾ ਕਰਦੇ ਆਪਾਂ ਪ੍ਰੈਂਕ, ਤੇ ਸੰਦੀਪ ਬਾਹਰ ਗਲੀ 'ਚ ਖਲੋਤੀ, ਉਹਨੂੰ ਬਿਲਕੁਲ ਨਹੀਂ ਪਤਾ ਹੈਗਾ ਮੈਂ ਬਾਹਰੋਂ ਕੁੰਡੀ ਮਾਰਤੀ ਹੈ। ਤੇ ਆਹ ਜੱਗ ਆ ਪਾਣੀ ਦਾ। ਬਸ ਖੁੱਲ੍ਹ ਗਿਆ।
ਗੁੱਸੇ ਚ ਆ ਗਈ, ਹੁਣ ਗੁੱਸਾ ਵੇਖੀ ਜਾ ਕਿੱਦਾਂ ਦਾ ਹੈ। ਹੁਣ ਬੂਹਾ ਖੋਲੀ, ਬਾਹਰ ਬਾਹਰ ਮਾਰਦਾ ਮਾੜਾ ਜਿਹਾ, ਖੋਲੀ ਇੱਕ ਮਿੰਟ ਸੰਦੀਪ, ਉਹ ਬੂਹਾ ਤਾਂ ਖੋਲੀ ਹੁਣ ਇੱਕ ਮਿੰਟ। ਬੜੀ ਢੀਠ ਹੀ ਓਏ। ਇੱਕ ਮਿੰਟ ਪੁੱਛਣਾ ਮੈਂ ਕੁਛ, ਮੇਰੀ ਗੱਲ ਸੁਣ, ਬੂਹਾ ਖੋਲ।
ਮੈਂ ਨਹੀਂ ਪੁੱਛਣਾ ਹੁਣ ਕੁਛ।
ਆ ਤਾਂ ਵੇਖੀ ਇੱਕ ਵਾਰੀ, ਇੱਧਰ ਵੇਖੀ ਮਾੜਾ ਮਗਰੋਂ ਵੇਖੀ।
ਮੈਂ ਨਹੀਂ ਵੇਖਣਾ ਕਿਤੇ।
ਹੈਂ ਜੀ, ਭਿੱਜ ਕੇ ਨਾ ਵੇਖਿਆ ਨਾ, ਬਾਹਰ ਬਾਰਿਸ਼ ਆਉਣ ਡਈ ਆ ਕਿੰਨੀ ਤੇਜ਼, ਤਾਂ ਹੀ ਮੈਂ ਕਹਿੰਦਾ ਨਾ ਬਾਰਿਸ਼ ਵਿੱਚ ਨਾ ਖਲੋਵੋ ਹੈਂ।
ਨਾ ਕੋਈ।
ਕਲਪੀ ਪਈ ਕਲਪੀ ਆ ਬਾਂਹ ਭਿੱਜੀ ਬਸ, ਤੇਰੀ ਪਰਲੀ ਬਾਂਹ ਭਿੱਜੀ ਆ। ਹੈਂ, ਆਹ ਜਿਹੜੀ ਬਸ ਆਵੇ ਆ ਵਾ ਬਾਂਹ ਵਾ ਬਸ ਆ ਜਿਹੜੀ ਕੱਲੀ। ਬਾਰਿਸ਼ ਵਿੱਚ ਤੇਰੀ ਬਾਂਹ ਬਾਹਰ ਸੀ ਨਾ, ਬਾਰਿਸ਼ ਵਿੱਚ ਬਾਹਰ ਬਾਰਿਸ਼ ਆਉਣ ਡਈ ਨਾ ਬਹੁਤ ਤੇਜ਼। ਅੱਜ ਠੀਕ ਨਹੀਂ ਕਹਿੰਦੀ ਤੂੰ ਮੈਨੂੰ ਉਦਾਂ ਜਿੱਦਾਂ ਮਰਜ਼ੀ ਕਲਪਾਈ ਜਾ, ਕੋਈ ਗੱਲ ਨਹੀਂ, ਅੱਜ ਬੁਖਾਰ ਚੜਿਆ ਹੈਗਾ ਤੇ ਤਾਂ ਕਰਕੇ ਫਿਰ ਕਹਿੰਦੀ ਪਾਣੀ ਨਹੀਂ ਪਾਉਣਾ, ਗੁੱਸਾ ਕਰ ਲਿਆ। ਚਲੋ ਕੋਈ ਨਹੀਂ ਬਾਊ, ਗੁੱਸਾ ਨਹੀਂ ਕਰੀਦਾ ਹੁੰਦਾ, ਗੁੱਸਾ ਨਹੀਂ ਕਰੀਦਾ, ਚੰਗਾ ਠੀਕ ਆ।
ਆਹ ਗਲਾ ਫਿਰ ਉਹਦਾ ਵੱਡਾ ਵਾ ਨਾ।
ਹੈਂ ਵੇ ਸਹੀ, ਪੜ੍ਹਨ ਦਾ ਟਾਈਮ ਆ, ਕੋਈ ਪੜ੍ਹਾਈ ਕਰੋ।
ਅੱਜ ਰਿਜ਼ਲਟ ਆਉਣਾ, ਵੇਖਣ ਜਾਣਾ ਵਾ।
ਹੈਂ, ਵੇਖਣ ਜਾਣਾ ਤਾਂ ਉੱਥੇ ਤਾਂ ਕਹਿਣ ਦੇ ਫੇਲ ਹੋ ਗਈ ਪੂਜਾ।
ਹਾਏ, ਝੂਠ ਨਾ ਬੋਲ ਭਰਾ।
ਹੈਂ, ਬੇੜਾ ਗਰਕ ਆ।
ਕਿੱਡਾ ਝੂਠ ਬੋਲਦਾ ਵਾ, ਇਹ ਤਾਂ ਗਈ ਵੀ ਨਹੀਂ।
ਹੈਂ,
ਮੈਂ 99 ਨੰਬਰ ਲੈ ਕੇ ਆਉਂਗੀ। ਕਿਆ ਕਰ।
ਬੇੜਾ ਹੀ ਗਰਕ ਆ। ਮੈਡਮ ਨੂੰ ਮੈਂ ਟੈਗ ਕਰਦਾ ਵਾਂ, ਦੱਸ ਕੋਈ ਮੈਡਮ ਦੀ ਆਈਡੀ ਵੀਡੀ ਮੈਂ ਟੈਗ ਕਰਾਂ ਜਨਾ ਵੀ ਇੱਧਰ ਬੇੜਾ ਗਰਕ ਹੋਇਆ ਪਿਆ ਆ। ਹੈਂ, ਕੀ ਸਿਖਾਉਂਦੇ ਜੇ ਤੁਸੀਂ? ਮੈਂ ਤਾਂ ਚਲੋ ਸਕੂਲੋਂ ਭੱਜ ਆਉਂਦਾ ਰਿਹਾ, ਤੁਸੀਂ ਪੜ੍ਹੋ। ਲੱਗੀ ਸਮਝ?
ਮੈਂ ਕਿਹਾ ਮੈਂ ਵੀ ਇਹਦੀ ਗੱਲ ਮੰਨੀ ਆ ਕਿ ਪੜਿਆ।
ਐ ਲਿਪਸਿੰਗ ਤੇ ਐ ਕਰਨ ਡਈ, ਗਲਵੱਕੜੀ ਪਾਉਣੀ ਐ ਕਰਨ ਡਈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੇਰੇ ਹਿਸਾਬ ਨਾਲ ਮੈਂ ਸਾਲ ਬਾਅਦ ਆਹ ਵਾਲੀ ਪੱਗ ਬੰਨੀ ਹੋਣੀ ਆ ਨੀਲੀ, ਨਹੀਂ ਤਾਂ ਮੈਂ ਬਹੁਤ ਘੱਟ ਬੰਨ੍ਹਦਾ ਇਹ ਵਾਲੀ ਪੱਗ। ਤੇ ਹੁਣ ਜਾਂਦੇ ਆਪਾਂ ਉੱਪਰ, ਸੰਦੀਪ ਦੇ ਰਿਐਕਸ਼ਨ ਦੇ ਰਹੇ ਨੇ, ਆਖਣਾ ਕਿੱਥੇ ਚੱਲੇ ਜੇ ਤਿਆਰ ਹੋ ਕੇ। ਤੇ ਮੈਨੂੰ ਥੋੜ੍ਹਾ ਕੰਮ ਹੈ, ਮੈਂ ਉੱਧਰ ਚੱਲਿਆ, ਥੋੜ੍ਹਾ ਕੰਮ ਸੀਗਾ ਮੈਨੂੰ। ਇੱਧਰ ਧੁੱਪ ਰਹੇ ਨੇ ਕੱਪੜੇ। ਕਿਉਂ ਮੇਰੀ ਟੌਰ ਕਿ ਨਹੀਂ ਅੱਜ ਵੇ ਹੈ ਕਿ ਨਹੀਂ ਫਿਰ? ਕਿੱਥੋਂ ਕਮੀਜ਼ ਵੀ ਤੇ ਪੱਗ ਵੀ ਦੋਵੇਂ ਸੋਹਣੇ ਲੱਗੀਆਂ। ਇੱਕ ਹੋਰ ਕਮੀਜ਼ ਪਾਈ, ਉਹ ਟਾਈਟ ਹੋ ਗਈ, ਉਹ ਵੀ ਦੇ ਦਿਓ ਕਿਸੇ ਨੂੰ। ਭਰਾ ਹੁਣੀ ਆ ਗਏ ਨੇ, ਮੈਂ ਕਿਹਾ ਵੀ ਮੈਂ ਇਕੱਲੇ ਨੇ ਵੀ ਜਾਣਾ ਹੀ ਹੈ ਕੰਮ।
ਕੀ ਹਾਲ ਜੀ?
ਤੇ ਬਾ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ, ਠੀਕ ਠਾਕ, ਸਭ ਕਿਰਪਾ, ਠੀਕ ਠਾਕ।
ਪਰਿਵਾਰ ਕਿੱਦਾਂ? ਕਾਕੇ ਦੋਵੇਂ ਸੁੱਤੇ ਸੁੱਤੇ?
ਸੁੱਤੇ ਜੇ?
ਚਲ ਮੇਰੀ ਗੁੜੀਆ ਸੌਂ ਕੇ ਉੱਠ ਗਈ।
ਠੀਕ।
ਚੱਲੀਏ, ਹੁਣੇ ਕੰਮ ਜਾਣਾ ਹੈ।
ਚਲੋ ਚਲੋ।
ਆਇਆ ਇੱਕ ਕੰਮ ਗਏ।
ਮਿਲ ਪਏ ਮੈਨੂੰ ਰਾਹ ਦੇ ਵਿੱਚ ਮਿਲੇ, ਉਹ ਕਹਿੰਦੇ ਕਿਰਨ ਉੱਥੇ ਤਾਈਂ, ਫਿਰ ਮੈਂ ਗਾਂਹ ਆ ਗਿਆ ਕਿ ਡੈਡੀ ਨੂੰ ਮੈਂ ਉਡੀਕਦਾ ਰਿਹਾ, ਇੱਥੇ ਵੇਖਣ ਡਿਆ, ਡੈਡੀ ਹੁਣ ਘਰ ਚਲ ਗਏ। ਮੈਂ ਰੇਸ਼ਮੀ ਦੇ ਨਾਲ ਥੋੜ੍ਹਾ ਜਿਹਾ ਕੰਮ ਗਿਆ ਸੀ, ਸਾਨੂੰ ਉੱਧਰ ਥੋੜ੍ਹਾ ਟਾਈਮ ਲੱਗ ਗਿਆ। ਇਹਨੇ ਉਹ ਟੁੱਟਦਾ ਵੇਖਣਾ ਸੀਗਾ, ਭੱਠੇ ਤੇ ਗਏ ਸੀ।
ਅੱਜ ਉਹ ਦੂਜੇ ਛੁੱਟੀ ਕਰ ਗਏ ਮਿਸਤਰੀ ਦੂਜੇ ਆਏ ਨਹੀਂ ਅੱਜ।
ਹੈਂ, ਕਿਉਂ ਗੁਰੂਆ, ਇਹਨਾਂ ਦਾ ਵੀ ਕੰਮ ਨਾ ਮਿਸਤਰੀਆਂ ਨੇ ਲਮਕਾ ਹੀ ਦਿੱਤਾ ਇਹਨਾਂ ਦਾ ਕੰਮ,
ਇੱਕ ਆਉਂਦਾ ਤੇ ਇੱਕ ਛੁੱਟੀ ਕਰ ਦਿੰਦੇ।
ਇਸ ਤਰ੍ਹਾਂ ਹੀ ਆ ਸਾਡੇ ਵੀ, ਉਹ ਲੇਬਰ ਵਾਲਾ ਨਹੀਂ ਆਉਂਦਾ।
ਬੁਰੇ ਹਾਲ। ਮੈਂ ਤੇ ਰੇਸ਼ਮੀ ਨੇ ਥੋੜ੍ਹਾ ਜਿਹਾ ਕੰਮ ਗਿਆ ਸੀ, ਇਹ ਟੁੱਟ ਦਾ ਪਤਾ ਜਿਹਾ ਕਰਨ। ਮੈਂ ਕਿਹਾ ਆ ਚੱਲ ਮੇਰੇ ਨਾਲ, ਆਪਾਂ ਵੇਖਣ ਚੱਲਦੇ ਹਾਂ ਕੀ ਹਿਸਾਬ ਆ। ਅੰਦਰ ਕੌਣ ਹੈ? ਅੱਛਾ ਅੱਛਾ, ਠੀਕ ਹੈ।
ਵਧੀਆ ਵਧੀਆ, ਠੀਕ ਠਾਕ।
ਰੇਸ਼ਮ ਹੁਣਾਂ ਦੇ ਵੀ ਘਰ ਦਾ ਕੰਮ ਚੱਲ ਰਿਹਾ ਵਾ। ਇੱਧਰ ਛੋਟਾ ਜਿਹਾ ਪਲਾਟ ਹੈਗਾ ਬਾਈ ਹੁਣਾਂ ਦਾ, ਤੇ ਕਹਿੰਦਾ ਮੈਂ ਤੁਹਾਡੇ ਵਾਲਾ ਦੇਖ ਆਇਆ, ਤੂੰ ਸਾਡੇ ਵਾਲਾ ਪਲਾਟ ਵੀ ਦੇਖਿਆ, ਉੱਧਰ ਮਿਸਤਰੀ ਲਾਏ ਨੇ, ਤੇ ਚਲੋ ਦੇਖ ਆਉਂਦੇ ਜਾ ਕੇ। ਆਹ ਦਿੱਤੇ ਸੀਗੇ ਦੀਦੀ ਹੁਣਾਂ ਨੇ, ਤੇ ਇਹ ਮੈਗਨੇਟ ਜਿਹੇ ਆ ਵੀ, ਆਹ ਦੇਖੋ ਗਿਫਟ ਦਿੱਤੇ, ਇਹਨੂੰ ਫਰਿੱਜ ਦੇ ਨਾਲ ਲਾ ਦਿੰਦੇ ਆ। ਵੇਖਦੇ ਹਾਂ ਆਪਣੀ ਫਰਿੱਜ ਨਾਲ ਲੱਗਦੇ ਆ, ਆਪਣੀ ਫਰਿੱਜ ਤੇ ਕੱਚ ਦੀ ਸੀ। ਓਹੋ, ਇਹ ਗੱਲ ਨਹੀਂ ਬਣੀ, ਥੱਲੇ ਡਿੱਗ, ਉਹ ਡਿੱਗ ਪਿਆ। ਓਹੋ, ਨਹੀਂ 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 ਨਹੀਂ, ਨਾ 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 ਨਾ, ਇੱਧਰ ਲੱਗਣਗੇ ਸਾਈਡ ਤੇ। ਹਾਂ, ਇੱਥੇ ਲੱਗਦੇ ਨਾ ਸਾਈਡ ਤੇ ਇਹ, ਪਰ ਸਾਡੇ ਕੋਈ ਲੈ ਨਾ ਜਾਵੇ ਯਾਰ। ਬਸ ਇਹ ਕੈਮਰੇ 'ਚ ਅਸੀਂ ਕੈਚ ਕਰ ਲਏ, ਹੁਣ ਖੜੂਗਾ ਨਹੀਂ ਕੋਈ ਵੀ। ਮੰਮੀ ਤੇ ਸੰਦੀਪ ਹੁਣੀ ਆਪੋ ਆਪਣਾ ਕੰਮ ਕਰਨ ਡੇ ਸੀਗੇ, ਤੇ ਸੰਦੀਪ ਗੁੜੀਆ ਨੂੰ ਨੁਹਾ ਰਹੀ ਸੀਗੀ, ਤੇ ਮੈਨੂੰ ਲੱਗੀ ਬਹੁਤ ਜ਼ਿਆਦਾ ਭੁੱਖ, ਤੇ ਮੈਂ ਆ ਗਿਆ ਬਾਹਰ ਟਿੱਕੀ ਖਾਣ ਵਾਸਤੇ। ਇਹ ਟਿੱਕੀ ਆ ਆਪਣੀ। ਮੈਂ ਆਇਆ ਸੀਗਾ ਚਟਨੀ ਕੁੱਟਣ ਵਾਸਤੇ, ਕੁੰਡਾ ਲੈਣ ਵਾਸਤੇ। ਮੈਨੂੰ ਉਹਦਾ ਨਾਂ ਤੇ ਪਤਾ ਨਹੀਂ, ਮਿੱਟੀ ਦੇ ਭਾਂਡੇ ਉਹਨੂੰ ਕੀ ਕਹਿ ਦਿੰਦੇ ਵੈਸੇ, ਤੇ ਕੁੰਡਾ ਲੈਣ ਵਾਸਤੇ ਆਇਆ ਆ, ਤੇ ਜੇ ਮਿਲ ਗਿਆ ਤੇ। ਆਹ ਵੇਖੋ ਦੁਕਾਨ ਤੇ ਆਪਾਂ ਮਿੱਟੀ ਵਾਲੇ ਦੇ ਭਾਂਡਿਆਂ ਵਾਲੀ ਦੁਕਾਨ ਤੇ ਪਹੁੰਚ ਗਏ ਆ। ਤੇ ਇੱਕ ਦੁੱਖਦਾਈ ਖਬਰ ਵੀ ਸਾਹਮਣੇ ਆਈ ਹੈ ਵੀ ਦੀਪ ਸਰਦਾਰ ਦਾ ਜਿਹੜਾ ਭਰਾ ਸੀਗਾ ਉਹਦੀ ਡੈਥ ਹੋ ਚੁੱਕੀ ਆ। ਤੇ ਸਾਰੇ ਜਾਣੇ ਭੈਣ ਨੂੰ ਜ਼ਰੂਰ ਦਿਲਾਸਾ ਦਿਓ, ਹੌਸਲਾ ਦਿਓ, ਠੀਕ ਨਹੀਂ ਗੱਲ? ਕਹਿੰਦੇ ਸੁੱਖ ਵੇਲੇ ਭਾਵੇਂ ਨਾ ਖੜੋ, ਦੁੱਖ ਵੇਲੇ ਜ਼ਰੂਰ ਖੜਨਾ ਚਾਹੀਦਾ। ਤੇ ਸਾਰੇ ਜਾਣੇ ਦੁੱਖ ਜਿਹੜਾ ਨਹੀਂ ਜ਼ਰੂਰ ਸਾਂਝਾ ਕਰਿਓ, ਕਿਉਂਕਿ ਦੁੱਖ ਵੰਡਾਇਆ ਜਾਂਦਾ ਆ ਵੀ ਜਦੋਂ ਆਪਾਂ ਸਾਰੇ ਜਾਣੇ ਦੁੱਖ ਵੇਲੇ ਨਾਲ ਖੜੀਏ ਨਾ ਕਿਸੇ ਦੇ, ਉਹ ਦੁੱਖ ਜਿਹੜਾ ਵੰਡਿਆ ਜਾਂਦਾ ਆ। ਕਿਉਂਕਿ ਚਲੋ ਬੰਦੇ ਨੂੰ ਫੜ ਕੇ ਠਾ ਤਾਂ ਨਹੀਂ ਦੇਣਾ ਹੁੰਦਾ, ਇੱਕ ਬਸ ਉਸ ਮੌਕੇ 'ਤੇ ਬੰਦਾ ਹੈ ਨਾ ਦੁੱਖ ਸਾਂਝਾ ਕਰ ਲਏ ਨਾ, ਤੇ ਐਵੇਂ ਲੱਗਦਾ ਜਿੱਦਾਂ ਨਾ ਅਗਲਾ ਬੰਦਾ ਬਸ ਨਾ ਫੜ ਕੇ ਠਾਲ ਦਿੱਤਾ ਹੁੰਦਾ ਇਹਨਾਂ ਨੇ। ਐਵੇਂ ਬੰਦੇ ਨੂੰ ਉਸ ਟਾਈਮ ਸਕੂਨ ਮਿਲਦਾ ਵੀ ਚਲੋ ਯਾਰ ਫਲਾਣਾ ਬੰਦਾ ਨੇ ਮੇਰਾ ਮਤਲਬ ਹਾਲ ਚਾਲ ਪੁੱਛਿਆ ਹੈ ਨਾ, ਤੇ ਦੁੱਖ ਸਾਂਝਾ ਕੀਤਾ। ਇਵੇਂ ਦੀਆਂ ਕੁਝ ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਤੇ ਬਾਕੀ ਜਿੱਥੋਂ ਤੱਕ ਮੈਨੂੰ ਪਤਾ ਲੱਗਾ, 4 ਤਰੀਕ ਨੂੰ ਕਹਿੰਦੇ ਬਾਈ ਦਾ ਭੋਗ ਆ। ਬਾਕੀ ਫਿਰ ਵੀ ਤੁਸੀਂ ਇੱਕ ਵਾਰੀ ਕਨਫਰਮ ਕਰ ਲਿਓ ਵੀ ਕਈ ਵਾਰੀ ਹੁੰਦਾ ਥੋੜ੍ਹਾ ਬਹੁਤ ਭੁਲੇਖਾ ਲੱਗ ਸਕਦਾ ਆ। ਮੇਰੇ ਮਤਲਬ ਮੈਨੂੰ ਵੀ ਕਿਸੇ ਨੇ ਦੱਸਿਆ, ਕਹਿੰਦੇ 4 ਤਰੀਕ ਨੂੰ ਭੋਗ ਆ। ਮੈਂ ਕੋਸ਼ਿਸ਼ ਕਰਾਂਗਾ 100% ਪਹੁੰਚਣ ਦੀ, ਮੈਨੂੰ ਬਾਈ ਚਾਂਸ ਕੋਈ ਕੰਮ ਨਾ ਪੈ ਜੇ ਬਸ। ਵੈਸੇ ਕੋਸ਼ਿਸ਼ 100% ਜਿਹੜੀ ਨਹੀਂ ਭੋਗ 'ਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਆਪਾਂ।
ਲੀਕ ਵਗੈਰਾ ਤਾਂ ਨਹੀਂ ਹੋਊਗਾ? ਅੱਡੀਆਂ ਰਗੜਨ ਵਾਸਤੇ ਆ ਡਿਜ਼ਾਈਨ ਵਾਲੀਆਂ ਆ ਗਈਆਂ, ਕਮਾਲ ਹੋ ਗਈ ਹੈ। ਇਹ ਬਣ ਗਈ ਗੱਲ। ਇਹ ਮੈਂ ਤਾਂ ਕਿਹਾ ਕਾਫੀ ਮਹਿੰਗਾ ਹੋਊਗਾ, ਪਰ 150 ਰੁਪਏ ਦਾ ਆਇਆ। ਤੇ ਇਹਦੇ 'ਚ ਦੋ ਸਾਈਜ਼ ਆਉਂਦੇ ਨੇ, ਇੱਕ ਇਹ ਫੁੱਲ ਸਾਈਜ਼ ਆ, ਵੱਡਾ ਸਾਈਜ਼ ਆ, ਇੱਕ ਇਹ ਤੋਂ ਛੋਟਾ ਸਾਈਜ਼ ਆਉਂਦਾ। ਪਰ ਉਹ ਛੋਟਾ ਵਾਲਾ ਜਿਹੜਾ ਸਾਈਜ਼ ਸੀ ਨਾ, ਉਹ ਕਹਿੰਦਾ ਲੀਕ ਕਰੇਗਾ, ਕਿਉਂਕਿ ਦੋ ਹੀ ਪੀਸ ਸੀ, ਦੋਵੇਂ ਖਰਾਬ ਨਿਕਲ ਆਏ। ਤੇ ਮੈਂ ਕਿਹਾ ਚਲੋ ਫਿਰ ਹੁਣ ਵੱਡਾ ਕਰਮਾਂ ਦੇ ਵਿੱਚ ਤਾਂ ਵੱਡਾ ਹੀ ਇਹੀ ਲੈ ਚੱਲਦੇ ਆਂ। ਮੈਂ ਵੀ ਧੋ ਇਹਨੂੰ ਲਿਆ ਵਾ, ਪੁਦੀਨਾ ਵੀ ਇਹਦੇ 'ਚ ਪਾਤਾ। ਹੁਣ ਨਾ ਚੰਗੀ ਤਰ੍ਹਾਂ ਇਹਨੂੰ ਨਾ ਸਟੀਲ ਬੁਰਸ਼ ਨਾਲ ਮਾੜਾ ਮਾੜਾ ਸਾਫ਼ ਕੀਤਾ ਇਹਨੂੰ। ਹੁਣ ਤਾਂ ਨਹੀਂ ਲਾਲ ਗਈ ਪੰਨ ਜਾਂ ਹੁਣ ਤਾਂ ਨਹੀਂ ਮਾਰਦਾ ਉਦਾਂ ਮਾਰਦਾ।
ਮੈਂ ਬਣਾਉਣ ਲੱਗੀ ਆ ਹੁਣ ਚਾਹ ਤੇ ਇਹ ਚਟਨੀ ਕੁੱਟਣ। ਇਹਨਾਂ ਨੂੰ ਬੜੀ ਪਸੰਦ ਆ ਚਟਨੀ, ਮੈਨੂੰ ਨਹੀਂ ਪਸੰਦ ਹੈਗੀ, ਮੈਂ ਨਹੀਂ ਖਾਂਦੀ।
ਮੈਂ ਤੇ ਯਾਰ ਉਹ ਡੈਡੀ ਕਰਕੇ ਵਿਚਾਰੇ ਕੇ ਬਣਾ ਦਿੰਦਾ ਨਾਲ, ਫਿਰ ਉਹਦਾ ਮੈਨੂੰ ਵੀ ਸਵਾਦ ਲੱਗਦੀ ਹੈ, ਪਰ ਇਹ ਵੀ ਡੈਡੀ ਨੂੰ ਜ਼ਿਆਦਾ ਸਵਾਦ ਲੱਗਦੀ। ਮੈਂ ਕਿਹਾ ਚੱਲ ਉਹ ਸਾਡੀ ਇੰਨੀਆਂ ਰੀਝਾਂ ਪੂਰੀਆਂ ਕਰਦਾ। ਇੱਕ ਚਟਨੀ ਹੈ, ਇਹ ਕਿਹੜੀ ਵੀ ਮੁੱਲ ਬਹੁਤ ਵਿਕਣ ਡਈ ਹੈ ਕਿ ਨਹੀਂ?
ਨਾਲ ਲਿਆਂਦੇ ਇਹਨਾਂ ਨੇ ਸਮੋਸੇ। ਚਟਨੀ ਤੇ ਹੋ ਗਈ ਹੈ ਤਿਆਰ ਬਣ ਕੇ। ਬਸ ਕਰ ਜੋ ਹੁਣ, ਕੁੰਡਾ ਟੁੱਟ ਜਾਣਾ
ਬਸ ਕੇ ਨਹੀਂ ਨਹੀਂ ਟੁੱਟਦਾ।
ਯਾਰ, ਬਸ ਕਰ ਜੋ ਹੁਣ।
ਉਹ ਡੋਲ ਚੱਲੀ ਸੀ ਲੱਲਾ। ਚਲੋ ਬਸ ਬਸ।
ਚਾਹ ਬਣ ਗਈ ਆ।
ਚਲੋ ਜੀ, ਇਹਨੂੰ ਕੌਲੇ 'ਚ ਲਿਆ ਕੌਲੀ ਇੱਕ ਫੜ, ਮੈਂ ਕੌਲੀ 'ਚ ਕੱਢ।
ਇੱਧਰ ਬਣ ਗਈ ਚਾਹ, ਆ ਗਏ ਨੇ ਸਮੋਸੇ। ਆਜੋ ਸਾਰੇ ਜਣੇ ਖਾ ਲਓ।
ਸਮੋਸੇ ਛੇ ਆ ਸਾਰੇ ਜਾਣੇ, ਇਹ ਕੁਇੰਟਲ ਲਿਆਂਦੇ।
ਸਾਰੇ ਕਿਹੜਾ ਆਉਣ ਲੱਗੇ ਆ,
ਹਾਂ, ਉਹ ਮੁੰਡੇ ਦਾ ਦਿਲ ਹੀ ਹੈ ਨਹੀਂ ਕਿਸੇ ਦਾ।
ਪੁੱਛਣਾ ਤੇ ਆਪਣਾ ਫਰਜ਼ ਆ ਨਾ।
ਹਾਂ, ਇਹ ਤਾਂ ਗੱਲ ਹੈ।
ਜੇ ਆ ਜਾਣਗੇ ਤੇ ਆਪਾਂ ਹੋਰ ਵੀ ਨਾ ਲਿਆਵਾਂਗੇ ਕਿਸੇ ਵਾਸਤੇ।
ਲੈ ਲੈ ਆਵਾਂਗੇ, ਲੈ ਆਵਾਂਗੇ, ਗੱਲ ਹੀ ਕੋਈ ਨਹੀਂ।
ਫੇਰ
ਲੈ ਆਵਾਂਗੇ, ਲੈ ਆਵਾਂਗੇ। ਸੰਦੀਪ ਦੱਸਣ ਡਈ ਵੀ ਬਾਹਰ ਹਨੇਰੀ ਆਉਣ ਡਈ ਆ ਵੀ ਤੇ ਵਾਹੋ ਏ ਬਾਰਿਸ਼ ਵੀ ਹਲਕੀ ਹਲਕੀ ਸ਼ੁਰੂ ਹੋ ਗਈ ਹੁਣ। ਤੇ ਗੱਡੀ ਮੇਰੀ ਬੜੀ ਰੁੱਖ ਜਿਹਦੇ ਥੱਲੇ ਲੱਗੀ ਆ ਤੇ ਉਹ ਰੁੱਖ ਟੁੱਟਣ ਵਾਲਾ, ਤੇ ਮੈਂ ਕਿਹਾ ਇਹ ਨਾ ਡਿੱਗੀ ਪਏ ਗੱਡੀ ਦੇ ਉੱਤੇ ਤੇ ਗੱਡੀ ਆਪਾਂ ਆਪਣੀ ਗਲੀ ਚ ਲਾ ਲਈਏ। ਤੁਹਾਨੂੰ ਦੱਸਦਾ ਕਿਹੜਾ ਰੁੱਖ ਆ। ਦੋ ਤਿੰਨ ਨਾ ਟੁੱਕ ਕੇ ਨਾ ਉਹ ਖੁੱਡ ਜਿਹੀ ਕੀਤੀ ਏ। ਆਹ ਵਾਲਾ ਰੁੱਖ ਜਿਹੜਾ ਉਹ ਟੇਢਾ ਹੋਇਆ ਨਾ, ਤੇ ਉਹ ਗੱਡੀ ਹੇਠਾਂ ਲੱਗੀ। ਕੀ ਆਂਦੀ, ਫੇਰ ਬਾਹਰ ਜਾਣਾ ਹੈ ਆਪ? ਸੰਦੀਪ, ਉਹ ਐਪਰਨ ਜਿਹਾ ਬੰਨ੍ਹ ਲਿਆ ਕਰੋ, ਉਹਦੇ ਨਾਲ ਕੀ ਲੱਗਦਾ ਉਹ ਨਾ ਥੋੜਾ ਠੀਕ ਲੱਗਦਾ, ਕੱਪੜੇ ਕੁਪੜੇ ਨਹੀਂ ਲਿਬੜਦੇ ਵੀ। ਹੈ ਤਾਂ ਸਹੀ ਆਪਣੇ ਕੋਲ।
ਆਓ, ਉਹ ਉੱਪਰ ਪਿਆ ਅਲਮਾਰੀ 'ਚ।
ਹਾਂ, ਉਹ ਬੰਨਿਆ ਕਰੋ ਵੀ, ਉਹਦੇ ਨਾਲ ਕੀ ਲੱਗਦਾ, ਨਾਲੇ ਬੰਦਾ ਫਿਰ ਉਹ ਕੀ ਕਹਿੰਦੇ, ਸ਼ੈਫ ਕਹਿੰਦੇ ਕਿ ਕੀ ਕਹਿੰਦੇ, ਸ਼ੈਫ? ਸ਼ੈਫ ਲੱਗਦਾ ਹੈ। ਸ਼ੈਫ ਤੂੰ ਤਾਂ ਪਰ ਰੋਟੀਆਂ ਲਾਉਣੀਆਂ ਹੁੰਦੀਆਂ। ਆਏ ਓਏ, ਅੱਜ ਤੇ ਬੜੀਆਂ ਪਿਆਰੀਆਂ ਹੀ ਓਏ। ਆਏ ਓਏ ਪੁੱਤ, ਬਹੁਤ ਸੋਹਣੀ ਲੱਗਣ ਦੀ ਅੱਜ ਤੇ, ਬਹੁਤ ਸੋਹਣੀ। ਕਿੱਧਰ ਨੂੰ ਚੱਲੇ? ਬਾਹ ਬਾਹ ਆ ਚੱਲਨੀ ਤੂੰ ਬਾਹ। ਉਹ ਮੈਂ ਚਟਨੀ ਬਣਾਈ ਅੱਜ, ਖਾ ਕੇ ਵੇਖਿਓ, ਠੀਕ ਹੈ? ਉਹ ਰੱਖਤਾ ਉੱਤੇ ਧੋ ਧਾ ਕੇ ਨਾ ਕੁੰਡਾ ਰੱਖਤਾ। ਉਹ ਟੂਟੀ ਤੋੜਤੀ, ਉਹ ਟੂਟੀ ਤੋੜਤੀ ਯਾਰ।